ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਲਾਲ ਸਿੰਘ ਲਾਲੀ, Chairman Human Rights Awareness Association registered Punjab, ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਆਪਾਂ ਹਰ ਸਾਲ ਹੀ ਦੋ ਸੌ ਇਕਵੰਜਾ ਲੜਕੀਆਂ ਦੀਆਂ ਸ਼ਾਦੀਆਂ ਕਰਵਾਉਂਦੇ ਹਾਂ, ਤਾਂ ਇਸ ਵਾਰ ਆਪਾਂ ਗਿਆਰਾਂ ਸੌ ਲੜਕੀਆਂ ਦੀਆਂ ਸ਼ਾਦੀਆਂ ਪੂਰੇ ਪੰਜਾਬ ਦੇ ਵਿੱਚ ਕਰਨ ਜਾ ਰਹੇ ਹਾਂ ਔਰ ਇਹ ਸ਼ਾਦੀਆਂ ਬਾਈ ਤਿੰਨ ਦੋ ਹਜ਼ਾਰ ਛੱਬੀ ਦਿਨ ਐਤਵਾਰ ਨੂੰ ਗੁਰਦੁਆਰਾ ਗੁਰੂ ਕੀ ਢਾਬ ਮੱਤਾ, ਜ਼ਿਲ੍ਹਾ ਫਰੀਦਕੋਟ ਵਿਖੇ ਕਰਵਾਈਆਂ ਜਾ ਰਹੀਆਂ ਹਨ ਤੇ ਨਾਲ ਹੀ ਹੋਰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕਰਵਾਈਆਂ ਜਾਣਗੀਆਂ। ਸੋ ਆਪ ਸਭ ਨੂੰ ਮੇਰੀ ਬੇਨਤੀ ਹੈ ਕਿ ਜਿਸ ਤਰ੍ਹਾਂ ਆਪਾਂ ਪਹਿਲਾਂ ਇਹਨਾਂ ਬੇਟੀਆਂ ਦੀਆਂ ਸ਼ਾਦੀਆਂ ਦੇ ਵਿੱਚ ਵੱਧ ਚੜ੍ਹ ਕੇ ਸੰਸਥਾ ਦਾ ਸਹਿਯੋਗ ਕਰਦੇ ਆ ਰਹੇ ਹਾਂ, ਸੋ ਇਸ ਵਾਰ ਵੀ ਆਪਾਂ ਉਸੇ ਕੜੀ ਦੇ ਤਹਿਤ ਜਿੰਨੇ ਵੀ ਪਿੰਡਾਂ ਦੇ ਪੰਚ, ਸਰਪੰਚ, ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬਾਨ ਔਰ ਵੱਖ-ਵੱਖ ਕਮੇਟੀਆਂ ਦੇ ਆਗੂ ਅਤੇ ਅਹੁਦੇਦਾਰ, ਜਿਨ੍ਹਾਂ ਨੂੰ ਅਸੀਂ ਹਰ ਵਾਰ ਬੇਨਤੀ ਕਰਦੇ ਹਾਂ, ਨਰੇਗਾ ਵਾਲੇ ਭਰਾਵਾਂ ਨੂੰ ਔਰ ਅਹੁਦੇਦਾਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਇਸ ਵਾਰ ਵੀ ਆਪ ਜੀ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਪਹਿਲੇ ਨੰਬਰ ਤੇ ਕਿ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਗਰੁੱਪਾਂ ਦੇ ਵਿੱਚ, ਫੇਸਬੁੱਕ, ਇੰਸਟਾਗ੍ਰਾਮ ਤੇ ਪਾਓ, ਤਾਂ ਜੋ ਆਪ ਜੀ ਦੇ ਆਸ-ਪਾਸ ਰਹਿਣ ਵਾਲੇ ਜਿੰਨੇ ਵੀ ਜ਼ਰੂਰਤਮੰਦ ਬੱਚੇ ਆ, ਉਹਨਾਂ ਬੱਚਿਆਂ ਦੇ ਆਪਾਂ ਫਾਰਮ ਭਰ ਕੇ ਜਲਦੀ ਤੋਂ ਜਲਦੀ ਸੰਸਥਾ ਦੇ ਦਫ਼ਤਰ ਦੇ ਵਿੱਚ ਭੇਜੀਏ, ਤਾਂ ਜੋ ਉਹਨਾਂ ਬੇਟੀਆਂ ਦੇ ਜਿਹੜੇ ਆ ਉਹ ਵਧੀਆ ਢੰਗ ਨਾਲ ਕਾਰਜ ਹੋ ਸਕਣ। ਔਰ ਨਾਲ ਹੀ ਮੈਂ ਆਪ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਹਰ ਸਾਲ ਹੀ ਸੰਸਥਾ ਦਾ ਵੱਧ ਚੜ੍ਹ ਕੇ ਸਹਿਯੋਗ ਕਰਦੇ ਆ ਰਹੇ ਹਾਂ ਔਰ ਮੈਂ ਕਦੀ ਵੀ ਆਪ ਜੀ ਨੂੰ ਇਹ ਨਹੀਂ ਕਿਹਾ ਕਿ ਤੁਸੀਂ ਮੈਨੂੰ ਪੈਸੇ ਦਿਓ। ਮੈਂ ਆਪ ਜੀ ਨੂੰ ਜਦੋਂ ਵੀ ਬੇਨਤੀ ਕੀਤੀ ਹੈ ਤਾਂ ਜ਼ਰੂਰਤ ਵਾਲੇ ਸਮਾਨ ਦੀ ਬੇਨਤੀ ਕੀਤੀ ਹੈ ਔਰ ਜ਼ਰੂਰਤ ਦਾ ਸਮਾਨ ਜਿਹੜਾ ਹੈਗਾ ਇਸ ਵਾਰ ਵੀ ਆਪਾਂ ਇਹਨਾਂ ਗਿਆਰਾਂ ਸੌ ਬੇਟੀਆਂ ਨੂੰ ਜਿਹੜਾ ਹੈਗਾ ਉਹ ਦੇਣਾ। ਸੋ ਆਓ ਆਪਾਂ ਰਲ ਕੇ ਇਹਨਾਂ ਬੇਟੀਆਂ ਦੇ ਵੱਡੇ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਾਈਏ। ਔਰ ਮੈਂ ਪੰਜਾਬ ਅਤੇ ਪੰਜਾਬ ਤੋਂ ਵਸਦੇ ਬਾਹਰ ਪੰਜਾਬੀਆਂ ਨੂੰ ਔਰ ਦੇਸ਼ ਵਿਦੇਸ਼ ਦੇ ਉਹਨਾਂ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਜਿਨ੍ਹਾਂ ਨੇ ਅੱਜ ਤੱਕ ਵੈਸੇ ਸਾਡਾ ਸਹਿਯੋਗ ਤਾਂ ਨਹੀਂ ਕੀਤਾ, ਪਰ ਇਸ ਵਾਰ ਮੈਂ ਉਹਨਾਂ ਭਰਾਵਾਂ ਤੋਂ ਵੀ ਬੇਨਤੀ ਕਰਦਾ, ਕਿਉਂਕਿ ਆਪਾਂ ਇਸ ਵਾਰ ਬਾੜ੍ਹ ਪੀੜਤਾਂ ਦੇ ਵਿੱਚ ਸਹਿਯੋਗ ਦੇ ਲਈ ਆਪਾਂ ਬਹੁਤ ਵੱਡੇ ਪੱਧਰ ਤੇ ਜਿਹੜਾ ਸਮਾਨ ਇਕੱਠਾ ਕਰਕੇ ਭੇਜਿਆ ਸੀ ਔਰ ਉਸੇ ਕੜੀ ਦੇ ਤਹਿਤ ਮੈਂ ਆਪ ਜੀ ਦੇ ਕੋਲੋਂ ਵੀ ਇਹ ਸਮਾਨ ਦੀ ਹੀ ਮੰਗ ਕਰਦਾ, ਤਾਂ ਜੋ ਇਹਨਾਂ ਜ਼ਰੂਰਤਮੰਦ ਬੇਟੀਆਂ ਨੂੰ ਆਪਾਂ ਵੱਧ ਤੋਂ ਵੱਧ ਜਿਹੜਾ ਸਮਾਨ ਜਿਹੜਾ ਹੈਗਾ ਉਹ ਦਈਏ, ਕਿਉਂਕਿ ਬਹੁਤ ਸਾਰੇ ਪਰਿਵਾਰ ਮੇਰੇ ਕੋਲੇ ਇਸ ਤਰ੍ਹਾਂ ਦੇ ਆਉਂਦੇ ਆ ਜਿਨ੍ਹਾਂ ਦਾ ਜਾਂ ਤਾਂ ਪਿਤਾ ਨਹੀਂ ਹੁੰਦਾ ਜਾਂ ਭਰਾ ਜਿਹੜੇ ਆ ਨਸ਼ੇ ਦੇ ਵਿੱਚ ਲਿਪਤ ਹੁੰਦੇ ਆ ਔਰ ਬੇਟੀਆਂ ਦੀ ਉਮਰ ਵੱਡੀ ਹੋ ਜਾਂਦੀ ਹੈ ਔਰ ਉਹ ਸ਼ਾਦੀ ਕਰਨ ਦੇ ਲਈ ਅਸਮਰੱਥ ਜਿਹੜਾ ਹੈਗੇ ਆ, ਉਹ ਕਿਤੇ ਨਾ ਕਿਤੇ ਦਿਖਾਈ ਦਿੰਦੇ ਆ ਔਰ ਬਹੁਤ ਵੱਡੀ ਉਮੀਦ ਉਹਨਾਂ ਦੇ ਲਈ ਹਿਊਮਨ ਰਾਈਟਸ ਸੰਸਥਾ ਬਣ ਕੇ ਆਉਂਦੀ ਹੈ ਔਰ ਉਸ ਉਮੀਦ ਨੂੰ ਜਿਹੜਾ ਹੈਗਾ ਉਹ ਪੂਰਾ ਕੀਤਾ ਜਾਂਦਾ ਆਪ ਜੀ ਦੇ ਸਹਿਯੋਗ ਦੇ ਨਾਲ। ਔਰ ਉਸੇ ਸਹਿਯੋਗ ਨੂੰ ਮੈਂ ਤੁਹਾਡੇ ਕੋਲੋਂ ਇਸ ਵਾਰ ਵੀ ਵੱਡੇ ਪੱਧਰ ਤੇ ਮੰਗਣਾ ਚਾਹੁੰਦਾ ਔਰ ਬੇਨਤੀ ਕਰਨਾ ਚਾਹੁੰਦਾ ਕਿ ਕੋਈ ਵੀ ਸਾਥੀ ਕੰਮ ਕਰਨ ਵਾਲਾ, ਅੱਗੇ ਆਉਣ ਵਾਲਾ ਵਿਅਕਤੀ ਸੰਸਥਾ ਦਾ ਮੈਂਬਰ ਬਣ ਸਕਦਾ, ਸੰਸਥਾ ਦਾ ਅਹੁਦੇਦਾਰ ਬਣ ਸਕਦਾ। ਆਪਦੇ ਕਿਸੇ ਵੀ ਪੰਜਾਬ ਦੇ ਜ਼ਿਲ੍ਹੇ ਦੇ ਵਿੱਚ, ਪੰਜਾਬ ਤੋਂ ਬਾਹਰ ਵੀ ਉਹ ਇਹ ਸ਼ਾਦੀਆਂ ਕਰਵਾਉਣਾ ਚਾਹੁੰਦੇ ਆ ਤਾਂ ਸਾਡੇ ਨਾਲ ਗੱਲਬਾਤ ਕਰਕੇ ਸੰਸਥਾ ਦੇ ਮੈਂਬਰ ਬਣ ਕੇ ਵੀ ਇਹ ਸੰਸਥਾ ਦੇ ਮੋਢੀ ਬਣ ਕੇ ਅੱਗੇ ਲੱਗ ਕੇ ਉਹਨਾਂ ਸਮਾਜ ਦੇ ਲੋਕਾਂ ਦਾ ਭਲਾ ਕਰ ਸਕਦੇ ਆ। ਸੋ ਆਓ ਆਪਾਂ ਇਸ ਕਾਰਜ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਈਏ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਕੇ ਜ਼ਰੂਰਤਮੰਦ ਪਰਿਵਾਰਾਂ ਦੀ ਮਦਦ ਕਰੀਏ। ਸੋ ਇੰਨੇ ਹੀ ਸ਼ਬਦਾਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।